ਤੋ ਸਬੱਬ ਐਸਾ ਬਣਿਆ ਕਿ ਗਿੱਲ ਸਾਹਿਬ ਰਿਕਾਰਡ ਕਰ ਰਹੇ ਸੀ ਗਾਣਾ ਤੇ ਅਸੀਂ ਵੀ, ਸਾਨੂੰ ਪਤਾ ਲੱਗਿਆ ਤੇ ਅਸੀਂ ਸਟੂਡੀਓ ਪਹੁੰਚ ਗਏ ਸਾਰੇ। ਤੇ ਇੱਥੇ ਨਛੱਤਰ ਭਾਜੀ ਵੀ ਮਿਲ ਗਏ, ਹੈਂ। ਤੋ ਗੱਲਾਂ ਬਾਤਾਂ ਦਾ ਸਿਲਸਿਲਾ ਫਿਰ ਐਂ ਹੱਸਦੇ ਖੇਡਦੇ ਹੁਣ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ OP Bantu ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਬਠਿੰਡਾ। ਅੱਜ ਅਸੀਂ ਪਹੁੰਚੇ ਹਾਂ ਜੀ ਮਿਊਜ਼ਿਕ ਰਿਕਾਰਡਿੰਗ ਸਟੂਡੀਓ ਦੇ ਵਿੱਚ, ਜਿੱਥੇ ਕਿ ਸਾਡੇ ਗਿੱਲ ਵੀਰ ਜੀ ਦੁਆਰਾ ਆਪਣਾ ਗਾਣਾ ਰਿਕਾਰਡ ਕੀਤਾ ਜਾ ਰਿਹਾ ਸੀ। ਤੇ ਇੱਥੇ ਸਾਨੂੰ ਨਛੱਤਰ ਗਿੱਲ ਜੀ ਭਾਜੀ ਵੀ ਮਿਲੇ ਤੇ ਇੱਥੇ ਸਾਡੇ ਜਿਹੜੇ ਮਿਊਜ਼ਿਕ ਡਾਇਰੈਕਟਰ ਆ, ਵੀ ਜੌਨ ਜੀ ਵੀ ਮਿਲੇ ਤੇ ਸਾਡੇ ਕੈਮਰਾਮੈਨ OP Bantu ਵੀ। ਤੇ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜੀ ਪੰਜਾਬੀ ਸਿੰਗਰ ਸੁੱਖਾ ਗਿੱਲ ਜੀ ਦੇ ਨਾਲ। ਤਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਹਾਂਜੀ ਸਰ, ਵਧੀਆ।
ਅੱਜ ਬੜੀਆਂ ਰੌਣਕਾਂ ਲੱਗੀਆਂ ਕਿ ਬੰਟੂ ਜੀ ਦੋ ਤਿੰਨ ਦਿਨਾਂ ਤੋਂ ਕਹਿ ਰਹੇ ਸੀ, ਕਹਿੰਦੇ ਵੀ ਆਪਾਂ ਕੋਈ ਨਾ ਕੋਈ ਗੱਲਬਾਤ ਰਿਕਾਰਡ ਕਰੀਏ ਚੈਨਲ ਲਈ। ਤੋ ਸਟੂਡੀਓ ਦੇ ਵਿੱਚ ਇਹਨਾਂ ਨੂੰ ਬੁਲਾ ਲਿਆ ਤੇ ਇੱਥੇ ਵੀਜ਼ਾਨ ਸਾਡਾ ਛੋਟਾ ਭਰਾ, ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ, ਬਠਿੰਡੇ ਦੇ ਵਿੱਚ ਸਟੂਡੀਓ ਮਹਿਣਾ ਚੌਂਕ 'ਚ। ਔਰ ਸਬੱਬ ਐਸਾ ਬਣਿਆ ਕਿ ਆਹ ਨਛੱਤਰ ਭਾਈ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ, ਜੋ ਕਿ ਸਾਡੇ ਵੀਡੀਓਜ਼ ਨੂੰ ਬਣਾ ਕੇ ਤੁਹਾਡੇ ਤੱਕ ਪਹੁੰਚਾਉਂਦੇ ਆ। ਤਾਂ ਬੜੀ ਖੁਸ਼ੀ ਹੋਈ ਤੇ ਇਹ ਕਹਿੰਦੇ ਇੰਟਰਵਿਊ ਕਰਨੀ, ਮੈਂ ਇੰਟਰਵਿਊ ਨਹੀਂ, ਆਪਾਂ ਅੱਜ ਗੱਲਾਂ ਬਾਤਾਂ ਕਰਦੇ ਹਾਂ। ਤਾਂ ਬੰਟੂ ਜੀ, ਤੁਸੀਂ ਆਪਦੇ ਬਾਰੇ ਦੱਸੋ ਪਹਿਲਾਂ, ਤੁਹਾਡੇ ਚੈਨਲ ਬਾਰੇ, ਫਿਰ ਆਪਾਂ ਗੱਲਾਂ ਬਾਤਾਂ ਚਾਲੂ ਕਰਦੇ ਹਾਂ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਮੇਰੀ ਜਿਹੜੀ ਟੀਮ ਬੈਠੀ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਵੈਸੇ ਹੀ ਮੇਰਾ ਦੋ ਤਿੰਨ ਦਿਨਾਂ ਦਾ ਮਾਈਂਡ ਸੀ ਵੀ ਯਾਰ ਆਪਾਂ ਬਾਈ ਜੀ ਦਾ ਇੱਕ Song record ਕਰਨਾ, ਤੇ ਗੱਲ ਤਾਂ Song ਦੀ ਚੱਲ ਰਹੀ ਸੀ, ਤੇ ਮੈਂ ਕਿਹਾ ਚੱਲ ਇੱਕ ਇੰਟਰਵਿਊ ਕਰ ਲਈਏ। ਤੇ ਅੱਜ ਅਸੀਂ, ਮੈਂ ਕਿਹਾ ਚੱਲ ਬਾਈ ਨੂੰ ਅੱਜ ਉੱਪਰੋਂ ਹੀ ਛਾਪਾ ਹੀ ਮਾਰਦੇ ਚੱਲ ਕੇ। ਤੇ ਬਾਈ ਜੀ, ਹੋਰ ਤੁਸੀਂ ਦੱਸੋ, ਠੀਕ ਠਾਕ ਹੋ ਪਹਿਲਾਂ ਤਾਂ ਸਾਰੇ, ਹਨਾ? ਤੇ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਬਾਕੀ ਸਾਡੇ ਐਂਕਰ ਜੋ ਕਿ ਉਹ ਗੱਲਬਾਤ ਕਰਨਗੇ ਤੁਹਾਡੇ ਨਾਲ।
ਤੇ ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਡਾਇਰੈਕਟਰ ਸਾਹਿਬ ਜਿਹੜੇ ਕਿ ਜਿਨ੍ਹਾਂ ਦੁਆਰਾ ਸਾਡੇ ਗਾਣੇ ਹੁੰਦੇ ਆ, ਉਹਨਾਂ ਨੂੰ ਡਾਇਰੈਕਟ ਕਰਕੇ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਹਾਂਜੀ ਨਛੱਤਰ ਵੀਰ ਜੀ।
ਸਤਿ ਸ਼੍ਰੀ ਅਕਾਲ।
ਤੁਹਾਡੀ ਗੱਲਬਾਤ ਕਰਵਾਈ ਜੀ ਸਾਡੇ ਮਤਲਬ ਨਛੱਤਰ ਵੀਰ ਜੀ ਨਾਲ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਡਾਇਰੈਕਟਰ, ਮਿਊਜ਼ਿਕ ਡਾਇਰੈਕਟਰ ਜਿਨ੍ਹਾਂ ਦੁਆਰਾ ਮਤਲਬ ਗਾਣੇ ਨੂੰ ਰਿਕਾਰਡ ਕੀਤਾ ਜਾਂਦਾ ਹੈ, ਤਾਂ ਅਸੀਂ ਸਾਡੇ ਜਿਹੜੇ ਵੀਰ ਬੈਠੇ ਹੋਏ ਨੇ ਵੀ ਜੌਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮਤਲਬ ਤੁਸੀਂ ਬਹੁਤ ਹੀ ਵਧੀਆ ਕੰਮ ਕਰਦੇ ਹੋ, ਜਿਹੜਾ ਸਾਡੇ ਸਿੰਗਰਸ ਗਾਣੇ ਗਾਉਂਦੇ ਆ, ਤੁਸੀਂ ਉਹਨਾਂ ਨੂੰ ਰਿਕਾਰਡ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਦਾ ਸ਼ੁਕਰੀਆ ਤਾਂ ਤੁਹਾਡਾ ਹਰ ਇੱਕ ਸਿੰਗਰ ਨੂੰ ਕਰਨਾ ਚਾਹੀਦਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਨੂੰ ਸਭ ਤੋਂ ਪਹਿਲੇ ਤਾਂ ਮੈਨੂੰ ਇਹ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਆਪਣਾਪਨ ਮੈਨੂੰ ਮਿਲਦਾ ਹੈ। ਤੇ ਇਸ ਮੀਡੀਆ ਰਾਹੀਂ ਲੋਕਾਂ ਤੱਕ ਜਿਹੜੀ ਗੱਲਾਂ ਜਾਂਦੀਆਂ ਨੇ ਜਾਂ ਮੇਰੇ ਕੋਲ ਆਉਂਦੀਆਂ ਨੇ, ਆਪਣਾਪਨ ਹੁੰਦਾ ਉਹਨਾਂ ਗੱਲਾਂ 'ਚ ਵੀ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਰਹੀ ਗੱਲ ਰਿਕਾਰਡਿੰਗ ਦੀ, ਇਹ ਸਫ਼ਰ ਬਹੁਤ ਅੱਛਾ ਰਿਹਾ ਮੇਰਾ ਤੇ ਬਹੁਤ ਅੱਛੇ ਅੱਛੇ ਸਿੰਗਰ ਰਿਕਾਰਡ ਕੀਤੇ ਨੇ, ਸਿਰਫ ਇਹ ਤੁਹਾਡੀ ਸਾਰਿਆਂ ਦੀ ਬਦੌਲਤ, ਸਾਰਿਆਂ ਦੇ ਆਸ਼ੀਰਵਾਦ ਦੁਆਰਾ। ਤੇ ਵੱਡੇ ਵੀਰ ਜੀ ਸੁੱਖ ਗਿੱਲ ਜੀ, ਇਹਨਾਂ ਦਾ ਵੀ ਦੋ ਤਿੰਨ ਗਾਣੇ ਚੱਲ ਰਹੇ ਨੇ ਮੇਰੇ ਕੋਲੇ ਤੇ ਇਹਨਾਂ ਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਇਹ ਸਟੂਡੀਓ ਹੈ ਕਿ ਘਰ ਹੈ।
ਬਿਲਕੁਲ।
ਇਹ ਖੁਦ ਮੈਨੂੰ ਕਹਿ ਦਿੰਦੇ, ਮੈਨੂੰ ਜਾਨ ਜੀ ਮਤਲਬ ਇੱਦਾਂ ਨਹੀਂ ਲੱਗਿਆ ਵੀ ਮੈਂ ਸਟੂਡੀਓ 'ਚ ਆਇਆ, ਮੈਨੂੰ ਇੱਦਾਂ ਲੱਗਦਾ ਕਿ ਮਤਲਬ ਮੈਂ ਘਰੇ ਹੀ ਬੈਠਾ। ਜੋ ਵੀ ਸਿੰਗਰ ਆਉਂਦਾ ਉਹ ਇੱਦਾਂ ਹੀ ਮੈਨੂੰ ਕਹਿੰਦਾ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਇਸ ਲਈ ਮੈਂ ਇੱਥੇ ਹੀ ਆਪਣੀ ਗੱਲ ਸਮਾਪਤ ਕਰਦਾ। Thank you.
ਤੇ ਵੀਰ ਜੀ, ਤੁਹਾਡੇ ਦੋ ਤਿੰਨ ਗਾਣੇ ਮਤਲਬ ਰਿਕਾਰਡ ਹੋ ਰਹੇ ਨੇ ਤੇ ਚੱਲ ਰਹੇ ਨੇ, ਰਿਕਾਰਡਿੰਗ ਚੱਲ ਰਹੀ ਹੈ, ਤਾਂ ਅਸੀਂ ਚਾਹਾਂਗੇ ਸਭ ਤੋਂ ਪਹਿਲਾਂ ਜਿਹੜੇ ਅਸੀਂ ਬੈਠੇ ਹਾਂ ਤੇ ਸਾਡੇ ਨਾਲ ਪਲੀਜ਼ ਜਿਹੜੇ ਗਾਣੇ ਰਿਕਾਰਡ ਹੋ ਰਹੇ ਆ ਉਹਨਾਂ ਵਿੱਚੋਂ ਇੱਕ ਗਾਣੇ ਦੀਆਂ ਕੁਝ ਚੰਦ ਲਾਈਨਾਂ ਤੁਸੀਂ ਸਾਡੇ ਨਾਲ ਤੇ ਸਾਡੀ JSD Punjab media ਦੇਖ ਰਹੀ ਸਾਰੀ ਟੀਮ ਨਾਲ ਸ਼ੇਅਰ ਕਰੋ ਪਲੀਜ਼।
ਗਾਣੇ ਇੱਕ ਧਾਰਮਿਕ ਗਾਣਾ ਚੱਲ ਰਿਹਾ ਜੀ ਤੇ ਇੱਕ ਗਾਣਾ ਚੱਲ ਰਿਹਾ ਜੀ ਸਿੰਘ ਸਰਦਾਰ, ਇਸੇ ਸਟੂਡੀਓ ਦੇ ਵਿੱਚ ਰਿਕਾਰਡ ਹੋ ਰਿਹਾ। ਤੋ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਸੀਗਾ ਕਿ ਕੁਛ ਨਾ ਕੁਛ ਅਲੱਗ ਟੇਸਟ ਦਿੱਤਾ ਜਾਵੇ। ਸਿੱਖ ਕੌਮ ਆ ਜਿਹੜੀ ਬਹੁਤ ਬਹਾਦਰ ਕੌਮ ਹੈ ਔਰ ਆਲ ਵਰਲਡ ਦੇ ਵਿੱਚ ਸਾਡੇ ਸਿੱਖ ਸਰਦਾਰ ਜਿਹੜੇ, ਜਿਨ੍ਹਾਂ ਨੇ ਕਿ ਆਪਦਾ ਪਹਿਰਾਵਾ ਵੀ ਨਹੀਂ ਛੱਡਿਆ, ਸਾਰੇ ਆਲ ਵਰਲਡ ਦੇ ਵਿੱਚ ਉਹ ਛਾਏ ਵੇ ਆ। ਔਰ ਉਹਨਾਂ ਦੇ ਉੱਪਰ ਇੱਕ ਗਾਣਾ, ਉਹਨੂੰ ਇਹ ਨਹੀਂ ਕਹਿ ਸਕਦੇ ਕਿ ਵਾਰ ਟਾਈਪ, ਇੱਕ ਮਿਰਜ਼ਾ ਸਟਾਈਲ ਦੇ ਵਿੱਚ ਉਸ ਗਾਣੇ ਨੂੰ ਜੋਸ਼ ਭਰੇ ਢੰਗ ਨਾਲ ਸਿੱਖੀ ਨੂੰ, ਸਾਡੇ ਵਿੱਚ ਕੀ ਕੀ ਕੁਆਲਿਟੀਆਂ ਹੈ। ਔਰ ਵੱਡੀ ਗੱਲ ਕਿ ਪੱਗ ਦੀ ਗੱਲ ਹੈ ਨਾ, ਜਿੱਥੇ ਕਿ ਹਜ਼ਾਰਾਂ ਲੋਕ ਤੁਰੇ ਆਉਂਦੇ ਹੋਣ ਤੇ ਇੱਕ ਸਰਦਾਰ ਵਿੱਚੋਂ ਤੁਰਿਆ ਆਉਂਦਾ ਹੋਵੇ ਤਾਂ ਉਹ ਅਲੱਗ ਪਹਿਚਾਣ ਦਿਖਦੀ ਹੈ। ਇਸ ਤਰ੍ਹਾਂ ਦੇ ਵਿਸ਼ੇ ਨੂੰ ਛੂੰਹਦਾ ਹੋਇਆ ਇੱਕ ਗੀਤ ਕਰ ਰਿਹਾ। ਇਹ ਗੀਤ ਧਾਰਮਿਕ ਗਾ ਰਿਹਾ, ਉਹ ਤੁਹਾਨੂੰ ਦੋ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦਾ। ਹੋ ਰੱਬ ਹੱਟਾਂ ਤੇ ਨਹੀਂ ਵਿਕਦਾ ਏ, ਰੱਬ ਹੱਟਾਂ ਤੇ ਨਹੀਂ ਵਿਕਦਾ, ਤੂੰ ਤੇ ਲੱਭਦੀ ਫਿਰੇ ਬਾਜ਼ਾਰ ਕੁੜੇ, ਇਹ ਮੁਰਸ਼ਿਦ ਬਾਝੋਂ ਨਹੀਂ ਮਿਲਦਾ, ਹਾਏ ਐਵੇਂ ਨਾ ਟੱਕਰਾਂ ਮਾਰ ਕੁੜੇ। ਹੋ ਰੱਬ ਹੱਟਾਂ ਤੇ ਨਹੀਂ ਵਿਕਦਾ ਏ। ਤੋ ਇਸ ਤਰ੍ਹਾਂ ਦੀ ਰੂਹਾਨੀਅਤ ਦੀ ਗੱਲ ਕਰਦੇ ਹੋਇਆ ਇਹ ਗੀਤ ਤੁਹਾਡੀ ਨਜ਼ਰ ਤਕਰੀਬਨ ਇੱਕ ਦੋ ਹਫ਼ਤਿਆਂ ਦੇ ਵਿੱਚ। ਬਾਈ ਨਛੱਤਰ ਜੀ ਵੀਡੀਓ ਕਰ ਰਹੇ ਇਹਦਾ। ਬਾਈ, ਤੁਸੀਂ ਦੱਸੋ ਇਹਦਾ ਹੁਣ ਵੀਡੀਓ ਕਿਵੇਂ ਕਰੋਗੇ?
ਮਿਊਜ਼ਿਕ ਦੇ ਡਾਇਰੈਕਟਰ ਦੇ ਨਾਲ ਉਹ ਸਿੰਗਰ ਵੀ ਬਹੁਤ ਸੋਹਣੇ ਆ, ਉਹਨਾਂ ਤੋਂ ਹੀ ਸੁਣਾਵੇਂ ਗੀਤ।
ਬਿਲਕੁਲ ਸੁਣਾਂਗੇ।
ਡਾਇਰੈਕਟਰ ਵੀ ਨਾਲ ਸਿੰਗਰ ਵੀ ਵਧੀਆ।
ਅਸੀਂ ਪੁੱਛਣਾ ਚਾਹੁੰਦੇ ਹਾਂ ਜੋ ਕਿ ਬਾਈ ਜੀ, ਇੱਕ ਗੱਲ ਆਪਾਂ ਕਰਨਾ ਚਾਹੁੰਦੇ ਹਾਂ ਕਿ ਹਨਾ, ਇੱਕ ਗੀਤ ਬਾਈ ਨੇ ਲਿਖਤਾ, ਗਾਣਾ ਲਿਖ ਦਿੱਤੇ ਹਨਾ, ਤੇ ਉਦੋਂ ਜਦੋਂ ਤਿਆਰ ਕਰਨ ਦੇ ਉੱਤੇ ਪਹਿਲਾਂ ਸਿੰਗਰ ਕੋਲੇ ਪਹੁੰਚਦਾ ਵੀ ਸਿੰਗਰ ਫਿਰ ਤੁਹਾਡੇ ਕੋਲੇ ਲੈ ਕੇ ਆਉਂਦਾ, ਫਿਰ ਤੁਸੀਂ ਉਹਨੂੰ ਕਿਵੇਂ ਤਿਆਰ ਕਰਦੇ ਹੋ? ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਬੈਠਾ ਇਹ ਮਿਊਜ਼ਿਕ ਇੱਦਾਂ ਬਿਠਾਇਆ ਜਾਂਦਾ ਹੈ? ਜਾਂ ਇੱਕ ਢੋਲਕੀ ਦੀ ਜਿਵੇਂ ਕਿ ਥਾਪ ਹੁੰਦੀ ਆ, ਉਹ ਵੱਜਦੀ ਆ, ਫਿਰ ਉਹ ਲੋਕਾਂ ਦੇ ਠੁਮਕੇ ਵੀ ਵੱਜਦੇ ਉੱਥੇ ਹਨਾ, ਉਹ ਤੁਸੀਂ ਕਿਵੇਂ ਮਾਈਂਡ ਦੇ ਵਿੱਚ ਲਿਆਉਂਦੇ ਹੋ?
ਦੇਖੋ ਜੀ, ਜਿਹੜਾ ਸਿੰਗਰ, ਜੋ ਵੀ ਸਿੰਗਰ ਆਉਂਦਾ, ਠੀਕ ਹੈ, ਤੇ ਮੈਂ ਪਹਿਲਾਂ ਕਹਿ ਚੁੱਕਿਆ, ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਕਿ ਸਟੂਡੀਓ 'ਚ ਆਏ ਹਾਂ, ਘਰੇ ਆਏ ਹਾਂ, ਹੈ ਨਾ। ਹੁਣ ਰਹੀ ਗੱਲ ਗਾਣਾ ਤਿਆਰ ਕਰਨ ਦੀ, ਸਿੰਗਰ Song ਲਿਖ ਕੇ ਆਉਂਦਾ। ਕਈ ਸਿੰਗਰ ਇੱਦਾਂ ਹੁੰਦੇ ਆ, ਇਕੱਲੇ Song writer ਤੋਂ ਲੈ ਕੇ ਆ ਜਾਂਦੇ ਨੇ, ਨਾ ਉਹਦੀ ਕੰਪੋਜੀਸ਼ਨ ਬਣੀ ਹੁੰਦੀ ਅਤੇ ਨਾ ਮਤਲਬ ਕਿ ਉਹਨੂੰ ਆਪ ਨੂੰ ਆਪ ਦੀ ਵੀ ਤਿਆਰੀ ਨਹੀਂ ਹੁੰਦੀ ਉਹਦੀ। ਤਾਂ ਉਹ ਚੀਜ਼ਾਂ ਫਿਰ ਮੈਨੂੰ ਪਹਿਲਾਂ ਪਰਫੈਕਟ ਕਰਾਉਣੀਆਂ ਪੈਂਦੀਆਂ ਹਾਰਮੋਨੀਅਮ 'ਤੇ, ਉਹਨਾਂ ਨੂੰ ਦੱਸਣੀਆਂ ਪੈਂਦੀਆਂ, ਉਹਨਾਂ ਦੀ ਕੰਪੋਜੀਸ਼ਨ ਬਣਾਉਣੀ ਪੈਂਦੀ ਹੈ। ਫਿਰ ਉਹ ਤੋਂ ਬਾਅਦ ਉਹਨਾਂ ਦੀ ਡਮੀ ਕਰਦੇ ਹਾਂ। ਡਮੀ ਕਰਨ ਤੋਂ ਬਾਅਦ ਫਿਰ ਉਹਨਾਂ ਦਾ ਮਿਊਜ਼ਿਕ ਤਿਆਰ ਹੁੰਦਾ। ਮਿਊਜ਼ਿਕ ਤਿਆਰ ਕਰਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਗਾਣਾ ਨਿਖਰ ਕੇ ਆਉਂਦਾ ਮਿਕਸਿੰਗ ਮਾਸਟਰਿੰਗ ਤੋਂ ਬਾਅਦ। ਅਤੇ ਬਸ ਇਹੀ ਹੈ, ਜੈਸੇ ਹੁਣ ਵੀਰ ਜੀ ਨੇ ਆਪਣੇ ਸੋਗਿਲ ਜੀ ਅਤੇ ਜਿਵੇਂ ਆਏ ਸੀ, ਇਹਨਾਂ ਕੋਲ Song ਸੀ, ਕੰਪੋਜੀਸ਼ਨ ਵੀ ਤਿਆਰ ਸੀ, ਸਿਰਫ ਮੈਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪਈ, ਜ਼ਿਆਦਾ ਨਹੀਂ। ਕੁਛ ਸਿੰਗਰਾਂ 'ਤੇ ਮੈਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈ ਜਾਂਦੀ ਹੈ।
ਵੈਸੇ ਨਾ ਬਹੁਤ ਵੱਡੀ ਗੱਲ ਹੈ ਕਿ ਇੱਕ ਰਾਈਟਰ, ਪਹਿਲੀ ਗੱਲ ਤਾਂ ਸਾਡਾ ਬੇਸ ਹੈ ਚੋਣ, ਗਾਣੇ ਦੀ ਚੋਣ ਤੋਂ ਰਾਈਟਰਾਂ ਦਾ ਜੇ ਨਾਂ ਲਿਖਣਗੇ, ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ, ਉਸ ਤੋਂ ਬਾਅਦ ਉਹਨਾਂ ਦੀਆਂ ਭਾਵਨਾਵਾਂ ਲਿਖੀਆਂ ਨੂੰ ਜਿਹੜਾ ਮਿਊਜ਼ਿਕ ਡਾਇਰੈਕਟਰ ਹੈ ਨਾ, ਉਹ ਲੋਕਾਂ ਤੱਕ ਸੇਮ ਪਹੁੰਚਾਉਂਦਾ। ਗਾਇਕ ਨੇ ਤਾਂ ਚਲੋ ਕੰਪੋਜੀਸ਼ਨ ਬਣ ਗਈ, ਉਹਨੂੰ ਵਧੀਆ ਢੰਗ ਨਾਲ ਨਿਭਾਉਣਾ ਹੁੰਦਾ, ਸੁਰ ਦੇ ਨਾਲ, ਤਾਲ ਦੇ ਨਾਲ ਨਿਭਾਉਣਾ, ਬਾਕੀ ਸ਼ਿੰਗਾਰ ਦੇ ਤਾਂ ਇਹੀ ਹੈ ਸਾਨੂੰ। ਔਰ ਬਹੁਤ ਘੱਟ ਮਿਊਜ਼ਿਕ ਡਾਇਰੈਕਟਰਾਂ ਦਾ ਅੱਜ ਕੱਲ੍ਹ ਇੰਟਰਵਿਊਜ਼ ਵੀ ਬਹੁਤ ਘੱਟ ਹੁੰਦੀਆਂ, ਪਰ ਸਿੰਗਰ ਤੇ ਰਾਈਟਰ ਉਨੀ ਦੇਰ ਤੱਕ ਅਧੂਰਾ ਹੈ ਜਿੰਨੀ ਦੇਰ ਤੱਕ ਮਿਊਜ਼ਿਕ ਡਾਇਰੈਕਟਰ ਉਹਨੂੰ ਐਂ ਸ਼ਿੰਗਾਰਦਾ ਨਹੀਂ। ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ, ਕਿਉਂਕਿ ਅੱਜ ਕੱਲ੍ਹ ਅੱਖਾਂ ਦਾ ਦੌਰ ਹੈ, ਹੈ ਨਾ? ਜੋ ਚੀਜ਼ ਪਹਿਲਾਂ ਕੰਨਾਂ ਦਾ ਦੌਰ ਸੀਗਾ, ਕੰਨ ਨਾਲ ਅਸੀਂ ਸੁਣਦੇ ਹੁੰਦੇ ਸੀਗੇ, ਹੌਲੀ ਹੌਲੀ ਐਡਵਾਂਸ ਹੋ ਗਿਆ ਸਾਰਾ ਸਿਸਟਮ, ਤਾਂ ਫਿਰ ਵੀਡੀਓ ਦਾ ਸਿਸਟਮ ਬਣ ਗਿਆ। ਹੁਣ ਗਾਇਕ ਨੇ ਵੀ ਗਾਤਾ, ਲਿਖਣ ਵਾਲੇ ਨੇ ਲਿਖ ਵੀ ਦਿੱਤਾ, ਮਿਊਜ਼ਿਕ ਡਾਇਰੈਕਟਰ ਨੇ ਬਣਾ ਵੀ ਦਿੱਤਾ, ਗਾਇਕ ਨੇ ਵੀ ਚਲੋ ਆਪਦੀ ਜ਼ਿੰਮੇਵਾਰੀ ਨਿਭਾਤੀ। ਵੱਡੀ ਜ਼ਿੰਮੇਵਾਰੀ ਫਿਰ ਹੁਣ ਅੱਖਾਂ ਵਾਲੀ ਹੈ ਜਿਹੜੀ, ਉਹ ਇਹਨਾਂ ਦੇ ਤੇ ਆਉਂਦੀ ਆ, ਬੰਟੂ ਜੀ ਤੇ ਆਉਂਦੀ ਆ, ਕਿਉਂਕਿ ਆਪ ਬਹੁਤ ਹੀ ਪਿਆਰਾ ਬੰਟੂ ਸਾਡਾ ਭਰਾ ਕੈਮਰਾਮੈਨ ਵੀ ਹੈ ਔਰ ਇੱਕ ਫਿਲਮ ਵੀ ਆ ਰਹੀ ਹੈ ਸਾਡੀ ਯੱਕੇ, ਉਹਦੇ ਵਿੱਚ ਵੀ ਬਾਈ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਜਲਦੀ ਤੁਹਾਡੀ ਨਜ਼ਰ ਇੱਕ ਫਿਲਮ ਵੀ ਕਰਨ ਜਾ ਰਹੇ ਹਾਂ। ਤਾਂ ਕਹਿਣ ਦਾ ਮਤਲਬ ਵੀ ਇਹ ਸਾਰਿਆਂ ਦਾ ਇੱਕ ਜਿਵੇਂ ਨਹੀਂ ਉਹ ਕਹਿੰਦੇ ਹੁੰਦੇ ਵੀ ਪ੍ਰਸ਼ਾਦ ਬਣਾਉਣੇ ਆਪਾਂ, ਹੈ ਜੀ, ਘਿਓ, ਆਟਾ, ਠੀਕ ਹੈ, ਤੇ ਖੰਡ, ਹੈ ਜੀ, ਜੇ ਇੰਨੀ ਪੈ ਜੇ ਫਿਰ ਜੇ ਥੱਲੇ ਖੁਰਚਣਾ ਨਾ ਵੱਜੇ, ਅੱਗ ਨਾ ਹੋਵੇ, ਹੈ ਜੀ, ਉਨੀ ਦੇਰ ਤੱਕ ਪ੍ਰਸ਼ਾਦ ਸਵਾਦ ਨਹੀਂ ਬਣਦਾ। ਤਾਂ ਉਸ ਤੋਂ ਬਾਅਦ ਗੱਲ ਆ ਜਾਂਦੀ ਤੁਹਾਡੇ ਦਰਸ਼ਕਾਂ ਤੇ ਕਿ ਤੁਸੀਂ ਇੰਨੀ ਮਿਹਨਤ ਨਾਲ ਇਹ ਸਾਰੀਆਂ ਟੀਮਾਂ, ਕੋਈ ਵੀ ਗਾਣਾ ਆਉਂਦਾ, ਮੈਂ ਨਹੀਂ ਕਹਿੰਦਾ ਮੇਰਾ ਗਾਣਾ ਆਉਂਦਾ, ਕਿਸੇ ਦਾ ਵੀ ਗਾਣਾ ਆਉਂਦਾ, ਤਾਂ ਕਿਰਪਾ ਕਰਿਆ ਕਰੋ ਯਾਰ, ਉਹਨੂੰ ਹੌਸਲਾ ਅਫਜ਼ਾਈ ਦਿਆ ਕਰੋ, ਕਿਉਂਕਿ ਬਹੁਤ ਬੰਦਿਆਂ ਦੀ ਟੀਮ ਇਹਦੇ ਵਿੱਚ ਕੰਮ ਕਰਦੀ ਹੈ। ਹਾਂਜੀ।
ਤੇ ਅਸੀਂ ਇੱਕ ਬਾਈ ਜੀ ਤੋਂ ਨਾ ਗੀਤ ਸੁਣਨਾ ਚਾਹੁੰਦੇ ਹਾਂ, ਕਿਉਂਕਿ ਨਾਲ ਮੈਨੂੰ ਸੁਣਨ 'ਚ ਆਇਆ ਜੀ ਮਿਊਜ਼ਿਕ ਵੀ ਤਿਆਰ ਕਰਦੇ ਨੇ, ਨਾਲ ਨਾਲ ਗਾਉਂਦੇ ਵੀ, ਹਨਾ? ਤੇ ਇੱਕ ਆਪਾਂ ਪਿਆਰਾ ਜਿਹਾ Song ਅਸੀਂ ਤੁਹਾਡੇ ਤੋਂ, ਤੁਹਾਡੇ ਹਾਂ, ਜ਼ਰੂਰ।
ਇਹਨਾਂ ਦੇ ਭਜਨ ਸ਼ੂਟ ਕੀਤੇ ਆ।
ਬਿਲਕੁਲ ਜ਼ਰੂਰ।
ਹਾਂਜੀ ਸਰ।
ਜੋ ਮੇਰੇ ਭਰਾਵਾਂ ਦੀ ਇੱਛਾ ਹੈ ਪੂਰੀ ਕਰਾਂਗੇ। ਵੀਰ ਜੀ, ਹਾਰਮੋਨੀਅਮ ਦੇ ਦੋਗੇ?
ਮਰਜ਼ੀ ਦਾ ਬਾਈ।
ਇਹ ਜਿਹੜਾ Song ਮੈਂ ਤੁਹਾਨੂੰ ਸੁਣਾਉਣ ਲੱਗਿਆ, ਇਹ ਬਹੁਤ ਹੀ ਸੁਰੀਲੇ, ਬਹੁਤ ਹੀ ਪਿਆਰੇ ਵੱਡੇ ਬ੍ਰਦਰ ਮਾਸਟਰ ਸਲੀਮ ਜੀ ਦਾ।
ਜੀ।
ਤੇ ਖੈਰ ਮੈਂ ਉਹਨਾਂ ਵਰਗਾ ਗਾ ਤਾਂ ਨਹੀਂ ਸਕਦਾ, ਬਟ ਕੁਛ ਕੋਸ਼ਿਸ਼ ਕਰਦੇ ਹਾਂ, ਹੈ ਨਾ। ਪਤਾ ਨਹੀਂ ਸੀ ਸਾਨੂੰ ਦਿਲ ਤੋੜਨ ਵਾਲਾ ਏ, ਪਲ ਪਲ ਪਿੱਛੋਂ ਥਾਂ ਥਾਂ ਰਿਸ਼ਤੇ ਜੋੜਨ ਵਾਲਾ ਏ। ਅਸੀਂ ਜਿਹਦੇ ਉੱਤੇ ਮਰੇ ਉਹ ਕਦਰਾਂ ਨਾ ਕਰੇ, ਖੁਆਬ ਰਹਿ ਗਏ ਨੇ ਤਰੇ, ਬੁਰਾ ਹਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਤੇਰੇ ਨਾਲ ਹੋ ਗਿਆ। Thank you ਜੀ।
ਕੀ ਬਾਤ ਹੈ।
ਤੇ ਸਰ, ਅਸੀਂ ਤੁਹਾਡਾ ਗਾਣਾ ਸੁਣਿਆ, ਬੜਾ ਹੀ ਪਿਆਰਾ ਤੁਸੀਂ ਗਾਇਆ, ਤੇ ਫਿਰ ਤੁਹਾਨੂੰ ਕਦੇ ਲੱਗਿਆ ਨਹੀਂ ਕਿ ਮਿਊਜ਼ਿਕ ਡਾਇਰੈਕਟ ਕਰਦੇ ਕਰਦੇ ਕਿ ਮੈਨੂੰ ਵੀ ਗਾਉਣਾ ਚਾਹੀਦਾ ਹੈ?
ਹਾਂਜੀ, ਵੈਸੇ ਅੱਜ ਤੋਂ 9 ਸਾਲ ਪਹਿਲੇ ਮੇਰੇ ਭਜਨ ਆਏ ਸੀ, ਉਹ ਉਹਨਾਂ ਦੀ ਵੀਡੀਓ ਜੋ ਹੈ ਉਹ ਮੇਰੇ ਭਰਾ ਨਛੱਤਰ ਜੀ ਨੇ ਕੀਤੀ ਸੀ ਅਤੇ ਕਾਫੀ ਹਿੱਟ ਹੋਇਆ ਸੀ ਭਜਨ ਦੇ ਚਰਨਾਂ ਦਾ ਪਿਆਰ, ਅਤੇ ਬਹੁਤ ਪ੍ਰੋਗਰਾਮ ਲਾਏ ਉਸ ਭਜਨ ਦੇ ਰਾਹੀਂ। ਬਟ ਕੁਛ ਫਾਈਨੈਂਸ਼ੀਅਲ ਕੰਡੀਸ਼ਨ ਹੋ ਜਾਂਦੀ ਹੈ, ਕੋਈ ਮੇਰੇ ਬਰਡਨ ਪੈ ਗਿਆ ਸੀ, ਮੈਂ ਥੋੜ੍ਹਾ ਡਿਸਟਰਬ ਹੋ ਗਿਆ ਸੀ, ਜਿਹਦੇ ਕਰਕੇ ਮੇਰਾ ਗੈਪ ਪੈ ਗਿਆ। ਹੁਣ ਕਰ ਰਹੇ ਹਾਂ ਆਪਾਂ, ਤਿੰਨ ਗਾਣੇ ਮੇਰੇ ਡਿਊਟ ਆ ਰਹੇ ਨੇ ਅਤੇ ਪੰਜ ਸੱਤ ਗਾਣੇ ਸੋਲੋ ਨੇ। ਅਤੇ ਬਿਲਕੁਲ ਬਾਕੀ ਮੈਂ ਤਾਂ ਇਹ ਕਹਿਣਾ, ਮੇਰੇ ਜਿੰਨੇ ਵੀ ਭੈਣ ਭਰਾ ਨੇ ਸਿੰਗਰ, ਜੋ ਬਣਨਾ ਵੀ ਚਾਹੁੰਦੇ ਨੇ, ਬਣੇ ਵੀ ਨੇ, ਹਿੱਟ ਵੀ ਨੇ। ਕਹਿਣ ਦਾ ਮਤਲਬ ਇਹ ਹੈ, ਦੇਖੋ ਹਾਰਮੋਨੀਅਮ ਤੋਂ ਬਿਨਾਂ, ਤਾਨਪੁਰੇ ਤੋਂ ਬਿਨਾਂ ਕੋਈ ਰਿਆਜ਼ ਨਹੀਂ, ਇਹ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ।
ਅਤੇ ਸਿੰਗਰ ਨੂੰ ਹਾਰਮੋਨੀਅਮ ਦੀ ਨੌਲੇਜ ਹੋਣੀ ਚਾਹੀਦੀ ਹੈ, ਚਾਹੇ ਥੋੜ੍ਹੀ ਹੋਵੇ, ਵਜਾਉਣ ਦੀ ਬੇਸ਼ੱਕ ਘੱਟ ਹੋਵੇ। ਉਹ
ਤੋ ਕੁਝ ਮਾਹੀਏ ਦੇ ਟੱਪੇ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ। ਹੋ ਗੱਡੀ ਆ ਗਈ ਏ ਟੇਸ਼ਨ ਤੇ ਹਾਣੀਆਂ ਵੇ, ਓ ਗੱਡੀ ਆ ਗਈ ਏ ਟੇਸ਼ਨ ਤੇ। ਓ ਪਰਾਂ ਹੋ ਕੇ ਖੜ੍ਹ ਬਾਬੂ, ਪਰਾਂ ਹੋ ਕੇ ਖੜ੍ਹ ਬਾਬੂ ਵੇ, ਸਾਨੂੰ ਮਾਹੀਆ ਵੇਖਣ ਦੇ ਬਾਬੂਆ, ਸਾਨੂੰ ਮਾਹੀਆ ਵੇਖਣ ਦੇ। ਇੱਕ ਬੜਾ ਮਸ਼ਹੂਰ ਟੱਪਾ ਹੈ, ਸਾਰਿਆਂ ਨੂੰ, ਤੁਹਾਨੂੰ ਵੀ ਯਾਦ ਹੋਏਗਾ। ਹੋ ਦੋ ਪੱਤਰੀ ਅਨਾਰਾਂ ਦੇ ਹਾਣੀਆਂ ਵੇ, ਦੋ ਪੱਤਰੀ ਅਨਾਰਾਂ ਦੇ, ਹੋ ਸਾਡੀ ਗਲੀ ਲੰਘ ਮਾਹੀਆ, ਸਾਡੀ ਗਲੀ ਲੰਘ ਮਾਹੀਆ ਵੇ, ਦੁੱਖ ਟੁੱਟਣ ਬਿਮਾਰਾਂ ਦੇ ਹਾਣੀਆਂ ਵੇ, ਦੁੱਖ ਟੁੱਟਣ ਬਿਮਾਰਾਂ ਦੇ। ਅੱਜ ਜਿਵੇਂ ਤੁਸੀਂ ਸਾਰੇ ਇਕੱਠੇ ਹੋ ਗਏ ਹੋ ਤਾਂ ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਆਹ ਦੁੱਖ ਹੀ ਟੁੱਟੇ ਆ, ਸੈਡਨੈਸ ਚੋਂ ਨਿਕਲੇ ਆ, ਹੈਂ, ਤਾਂ ਬੜੀ ਖੁਸ਼ੀ ਹੋਈ। ਤੇ ਇੱਕ ਗੀਤ ਮੈਂ ਤੁਹਾਨੂੰ ਹੋਰ ਸੁਣਾਉਣਾ ਚਾਹਾਂਗਾ। ਮੇਰਾ ਬੜਾ ਪਿਆਰਾ ਸਤਿਕਾਰਯੋਗ ਵੀਰ, ਸ਼ਾਇਦ ਰਾਜੂ ਪੰਜਾਬੀ ਦਾ ਨਾਮ ਹਰਿਆਣੇ ਇੰਡਸਟਰੀ ਦਾ, ਜੇ ਉਹਨੂੰ ਮੈਂ ਗਿੱਪੀ ਗਰੇਵਾਲ ਜਾਂ ਦਲਜੀਤ ਦੋਸਾਂਝ ਜੀ ਦੇ ਨਾਲ ਕੰਪੇਅਰ ਕਰਾਂ ਤਾਂ ਉਸ ਤੋਂ ਘੱਟ ਨਹੀਂ ਹੋਏਗਾ। ਜਿਨ੍ਹਾਂ ਦਾ ਗੀਤ ਆਇਆ ਸੀਗਾ, ਦੇਸੀ ਦੇਸੀ ਨਾ ਬੋਲਿਆ ਕਰ ਛੋਰੀ ਰੇ, ਇਸ ਦੇਸੀ ਕੀ ਫੈਨ ਦੁਨੀਆ ਹੋ ਰਹੀ ਰੇ। ਉਹਨਾਂ ਨੇ ਮਿਊਜ਼ਿਕ ਕੀਤਾ। ਪਿੱਛੇ ਜਿਹੇ ਮੇਰੇ ਉਸ ਵੀਰ ਦੀ ਡੈਥ ਹੋ ਚੁੱਕੀ ਹੈ, 3-4 ਮਹੀਨੇ ਹੋਏ ਆ। ਇਸੇ ਤਰ੍ਹਾਂ ਸਟੂਡੀਓ 'ਚ ਅਸੀਂ ਕੰਮ-ਕੁਮ ਕਰਦੇ ਤੇ ਅਚਾਨਕ ਹੀ ਚਲੋ ਜੋ ਰੱਬ ਦਾ ਭਾਣਾ ਵਾਪਰਿਆ, ਬਟ ਉਹਨਾਂ ਨੇ ਮੇਰਾ ਗੀਤ ਰਿਕਾਰਡ ਕੀਤਾ, ਉਹ ਮੈਂ ਜ਼ਰੂਰ ਤੁਹਾਨੂੰ ਸੁਣਾਉਣਾ ਚਾਹਾਂਗਾ। ਵੀਜਾਨ ਜੀ, ਉਹਦੀ ਮਿਕਸਿੰਗ ਤੇ ਮਾਸਟਰਿੰਗ ਵੀਜਾਨ ਕਰ ਰਿਹਾ ਤੇ ਰਿਕਾਰਡਿੰਗ ਕੀਤੀ ਹੈ, ਸਾਰਾ ਮਿਊਜ਼ਿਕ ਜੋ ਟਰੈਕ ਬਣਾਇਆ ਸੀ ਉਹ ਰਾਜੂ ਪੰਜਾਬੀ ਨੇ ਬਣਾਇਆ। ਬਾਈ, ਉਹ ਸ਼ੇਅਰ ਕਰੀਏ ਆਪਾਂ। ਹਾਂਜੀ।
ਵੇ ਅੱਜ ਕੱਲ੍ਹ ਮੈਨੂੰ ਵੇਖਦਾ ਹੀ ਨਹੀਂ, ਕਿਹੜਾ ਫੜਿਆ ਏ ਰੂਟ ਮੁੰਡਿਆ, ਕਿਹੜਾ ਫੜਿਆ ਏ ਰੂਟ ਮੁੰਡਿਆ। ਵੇ ਅੱਜ ਕੱਲ੍ਹ ਮੈਨੂੰ ਵੇਖਦਾ ਹੀ ਨਹੀਂ, ਕਿਹੜਾ ਫੜਿਆ ਏ ਰੂਟ ਮੁੰਡਿਆ, ਕਿਹੜਾ ਫੜਿਆ ਏ ਰੂਟ ਮੁੰਡਿਆ। ਵੇ ਤੂੰ ਦਾਰੂ ਪੀ ਕੇ ਸੱਚ ਬੋਲਦਾ ਏ,
ਬਾਕੀ ਬੋਲਦਾ ਏ ਝੂਠ ਮੁੰਡਿਆ।
ਵੇ ਤੂੰ ਦਾਰੂ ਪੀ ਕੇ ਸੱਚ ਬੋਲਦਾ ਏ,
ਓ ਬਾਕੀ ਬੋਲਦਾ ਏ ਝੂਠ ਮੁੰਡਿਆ।
ਵੇ ਤੂੰ ਦਾਰੂ ਪੀ ਕੇ ਸੱਚ ਬੋਲਦਾ ਏ, ਬਾਕੀ ਬੋਲਦਾ ਏ ਝੂਠ ਮੁੰਡਿਆ।
ਤੂੰ ਦੇਸੀ ਬੰਦਿਆਂ ਨੂੰ ਨਹੀਂ ਜਾਣਦੀ, ਤੂੰ ਦੇਸੀ ਬੰਦਿਆਂ ਨੂੰ ਨਹੀਂ ਜਾਣਦੀ, ਓ ਚੜ੍ਹ ਜਾਂਦੀ ਸਾਡੇ ਰੀਲ ਬੱਲੀਏ।
ਓ ਸ਼ਾਮੀ ਲੰਡੂ ਜਾਨੀ ਪੈਗ ਮਾਰ ਕੇ ਆਉਂਦਾ ਤੇਰੇ ਨਾਲ ਫੀਲ ਬੱਲੀਏ। ਸ਼ਾਮੀ ਲੰਡੂ ਜਾਨੀ ਪੈਗ ਮਾਰ ਕੇ ਆਉਂਦਾ ਤੇਰੇ ਨਾਲ ਫੀਲ ਬੱਲੀਏ। ਓ ਇਹ ਗੀਤ ਮੇਰਾ ਆ ਰਿਹਾ ਜੀ, ਜਿਸ ਦੀ ਸਥਾਈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੋ ਹੋਪਫੁਲੀ ਜਲਦੀ ਨਛੱਤਰ ਬਾਈ ਜੀ ਇਹਦਾ ਵੀਡੀਓ ਕਰਨਗੇ, ਹੈ ਜੀ। ਤੋ ਇੰਨੇ ਕੁ ਗਾਣਿਆਂ ਦੇ ਨਾਲ ਹਾਜ਼ਰੀਆਂ ਕਬੂਲ ਕਰਿਆ ਜੀ। ਔਰ ਇੰਨਾ ਕੁ ਕਹਿਣਾ ਚਾਹੁੰਦਾ, ਬਹੁਤ ਮਿਹਨਤਾਂ ਲੱਗਦੀਆਂ, ਸਾਡੀਆਂ ਜ਼ਿੰਦਗੀਆਂ ਲੰਘ ਗਈਆਂ। ਵੀਡੀਓ ਡਾਇਰੈਕਸ਼ਨ ਦਾ ਕੰਮ ਜੇ ਅਸੀਂ ਕਹੀਏ ਤਾਂ ਮਾੜਾ ਮੋਟਾ ਕੰਮ ਨਹੀਂ ਹੈ ਜੀ। ਔਰ ਬੰਟੂ ਜੀ ਨੇ ਜਿਵੇਂ ਕੈਮਰਾ ਸਿੱਖਿਆ, ਕਿਵੇਂ ਸ਼ੂਟ ਕਰਨਾ, ਕਿਵੇਂ ਸਿਚੁਏਸ਼ਨ ਬਣਾਉਣੀ ਹੈ, ਤਾਂ ਜੋ ਤੁਹਾਡੀਆਂ ਅੱਖਾਂ ਨੂੰ ਬਹੁਤ ਹੀ ਬਿਊਟੀਫੁਲ ਲੱਗੇ, ਪਤਾ ਨਹੀਂ ਕਿੰਨੇ ਸਾਰੀ ਸਾਰੀ ਰਾਤ ਸੋਚਦੇ ਰਹਿੰਦੇ ਆ, ਕੱਟ ਹੁੰਦੇ ਆ। ਇਧਰ ਮਿਊਜ਼ਿਕ ਡਾਇਰੈਕਟਰ ਬਹੁਤ ਮਿਹਨਤਾਂ ਕਰਦੇ ਆ। ਸੋਹਣਾ ਸੋਹਣਾ ਆਪਾਂ ਮਿਊਜ਼ਿਕ ਸੁਣਨ ਦੀ ਆਦਤ ਪਾਈਏ ਤਾਂ ਜੋ ਇਹ ਜੋ ਦੁਨੀਆ ਦੇ ਵਿੱਚ ਸਟ੍ਰੈਸ ਆ ਨਾ, ਇਹਨੂੰ ਖਤਮ ਕਰ ਸਕੀਏ। ਔਰ ਤਕਰੀਬਨ ਹਰ ਤੀਜਾ ਬੰਦਾ ਬਾਈ ਡਿਪਰੈਸ਼ਨ ਦੀਆਂ ਦਵਾਈਆਂ ਲੈ ਰਿਹਾ, ਔਰ ਉਹ ਮਿਊਜ਼ਿਕ ਨੇ ਰਿਲੈਕਸੇਸ਼ਨ ਦੇਣੀ ਸੀ। ਜਾਂ ਤਾਂ ਪ੍ਰਮਾਤਮਾ ਦਾ ਨਾਮ ਰਿਲੈਕਸੇਸ਼ਨ ਦਿੰਦਾ ਹੈ ਜੀ, ਤੇ ਜਾਂ ਮਿਊਜ਼ਿਕ ਦਿੰਦਾ। ਉਹ ਪ੍ਰਮਾਤਮਾ ਦਾ ਨਾਮ ਤਾਂ ਚਲੋ ਆਪਦੇ ਆਪਦੇ ਹਿਸਾਬ ਨਾਲ ਸਾਰੀ ਦੁਨੀਆ ਲੈ ਰਹੀ ਹੈ, ਬਟ ਮਿਊਜ਼ਿਕ ਦੇ ਵਿੱਚ ਜਿਹੜਾ ਅੱਜ ਕੱਲ੍ਹ ਉਹ ਮਿਕਸਿੰਗ ਹੋ ਰਹੀ ਹੈ, ਤਾਂ ਉਹਨੂੰ ਅਸੀਂ ਸਾਰੇ ਰਲ ਮਿਲ ਕੇ ਪੰਜਾਬੀਅਤ ਨੂੰ ਬਚਾ ਸਕੀਏ ਔਰ ਪੰਜਾਬੀ ਕਲਚਰ ਨੂੰ ਬਚਾ ਸਕੀਏ। ਸਾਡੇ ਮੁੰਡੇ ਕੁੜੀਆਂ ਬੱਚਿਆਂ ਨੂੰ ਪਤਾ ਹੀ ਨਹੀਂ ਮਿਰਜ਼ਾ, ਮਾਹੀਆ, ਹੈ ਨਾ, ਦੁੱਲਾ ਭੱਟੀ ਕੌਣ ਸੀ, ਕੁਛ ਨਹੀਂ ਪਤਾ। ਤੋ ਐਸੇ ਇਤਿਹਾਸ ਨਾਲ, ਐਸੇ ਅਮੀਰ ਵਿਰਸੇ ਨਾਲ ਜੋੜਦੇ ਜਾਈਏ। ਬੰਟੂ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਡਮ ਬਹੁਤ ਬਹੁਤ ਧੰਨਵਾਦ, thank you. ਇਸ ਚੈਨਲ ਨੂੰ ਵੇਖਣ ਵਾਲੇ ਸਾਰੇ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਸਤਿ ਸ਼੍ਰੀ ਅਕਾਲ ਜੀ।
ਤਾਂ ਅਸੀਂ ਅੱਜ ਤੁਹਾਨੂੰ ਮਿਲਵਾਏ ਜੀ ਸਾਡੇ ਮਿਊਜ਼ਿਕ ਡਾਇਰੈਕਟਰ ਵੀ ਜੌਨ ਵੀਰ ਜੀ ਨਾਲ, ਤੇ ਉਸ ਤੋਂ ਬਾਅਦ ਸਾਡੇ ਬੜੇ ਹੀ ਪਿਆਰੇ ਸਿੰਗਰ ਸੁੱਖਾ ਗਿੱਲ ਜੀ ਦੇ ਨਾਲ, ਤੇ ਉਸ ਤੋਂ ਇਲਾਵਾ ਸਾਡੇ ਜਿਹੜੇ ਵੀਡੀਓ ਡਾਇਰੈਕਟਰ ਹੈ ਨਛੱਤਰ ਗਿੱਲ ਵੀਰ ਜੀ, ਤੇ ਉਸ ਤੋਂ ਇਲਾਵਾ ਸਾਡੇ ਕੈਮਰਾਮੈਨ ਓਪੀ ਬੰਟੂ, ਤੇ ਸਾਡੀ ਸਾਰੀ ਟੀਮ ਨੂੰ ਅੱਜ ਤੁਹਾਡੇ ਰੂਬਰੂ ਕਰਵਾਇਆ। ਇੱਦਾਂ ਦੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਜਿਹੜੇ ਮੇਰੇ ਵੀਰ ਜੀ ਦੇ ਗਾਣੇ ਆ ਰਹੇ ਆ, ਉਹਨਾਂ ਨੂੰ ਪਲੀਜ਼ ਸੁਣਦੇ ਰਹੋ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।